ਅਜਨਾਲੇ ਹਲਕੇ ਦੇ ਪਿੰਡ ਕੂਕੇਵਾਲੀ ਦਾ ਰਹਿਣ ਵਾਲਾ ਇਹ ਗੁਰਸਿੱਖ ਪਰਿਵਾਰ ਹੈ, ਜੋ ਦੁੱਖ ਭਰੇ ਹਾਲਾਤਾਂ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਇੱਕ ਹੀ ਕਮਰੇ ਦੇ ਵਿੱਚ ਰਹਿ ਰਿਹਾ ਹੈ। ਇਸ ਪਰਿਵਾਰ ਦੇ ਵਿੱਚ ਘਰ ਦੇ ਪੰਜ ਮੈਂਬਰ ਹਨ ਅਤੇ ਘਰ ਦਾ ਮੁਖੀਆ ਮਜ਼ਦੂਰੀ ਦਾ ਕੰਮ ਕਰਦਾ ਹੈ ਅਤੇ ਸਿਰਫ ਪਰਿਵਾਰ ਦੀ ਦੋ ਵਕਤ ਦੀ ਰੋਟੀ ਹੀ ਖਵਾ ਸਕਦਾ ਹੈ। ਜਿਵੇਂ ਹੀ ਇਸ ਧੀ ਨੇ ਦੱਸਿਆ ਕਿ ਉਸ ਦੀ ਉਮਰ ਸੋਲਾਂ ਸਾਲ ਹੋ ਗਈ ਹੈ ਤੇ ਪਿਛਲੇ ਅਠਾਰਾਂ ਸਾਲਾਂ ਤੋਂ ਉਹ ਇੱਕ ਹੀ ਕਮਰੇ ਦੇ ਵਿੱਚ ਰਹਿ ਰਹੇ ਹਨ ਅਤੇ ਘਰ ਦੇ ਹਾਲਾਤ ਇੰਨੇ ਮਾੜੇ ਹਨ ਕਿ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਦੇ ਲਈ ਮਜਬੂਰ ਹਨ। ਧੀ ਨੇ ਰੋ ਰੋ ਕੇ ਆਪਣਾ ਦਰਦ ਬਿਆਨ ਕੀਤਾ ਕਿ ਜਦੋਂ ਕਿਤੇ ਬਰਸਾਤ ਆ ਜਾਂਦੀ ਹੈ ਤਾਂ ਉਹਨਾਂ ਨੂੰ ਸਾਰੀ ਰਾਤ ਜਾਗ ਕੇ ਬਤੀਤ ਕਰਨੀ ਪੈਂਦੀ ਹੈ, ਕਿਉਂਕਿ ਪਤਾ ਨਹੀਂ ਕਿ ਕਿਸ ਵਕਤ ਘਰ ਦੀ ਛੱਤ ਡਿੱਗ ਜਾਵੇ। ਫਿਰ ਰੱਬ ਦੇ ਫਰਿਸ਼ਤੇ ਬਣ ਕੇ ਆਏ ਧੰਨ ਧੰਨ ਬਾਬਾ ਬੁੱਢਾ ਸਾਹਿਬ ਵੈਲਫੇਅਰ ਸੁਸਾਇਟੀ ਨੇ ਇਸ ਪਰਿਵਾਰ ਦੀ ਬਾਂਹ ਫੜੀ ਅਤੇ ਘਰ ਦਾ ਨੀਂਹ ਪੱਥਰ ਰੱਖਿਆ ਅਤੇ ਧੀ ਨੂੰ ਕਿੰਨੀ ਖੁਸ਼ੀ ਹੋਈ ਹੈ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਅਤੇ ਲੱਡੂ ਵੰਡ ਕੇ ਧੀ ਖੁਸ਼ੀ ਜ਼ਾਹਰ ਕਰ ਰਹੀ ਹੈ।
ਹਾਂਜੀ ਵੀਰ ਜੀ, ਆਪਣਾ ਨਾਮ ਤੇ ਆਪਣੀ ਐਨ ਜੀ ਓ ਦਾ ਨਾਮ ਦੱਸੋ ਪਹਿਲਾਂ।
ਅ, ਮੇਰਾ ਨਾਮ ਜੀ ਬਿੱਟਾ ਗੁਰੂ ਕਾ ਬਾਗ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਵੈਲਫੇਅਰ ਸੁਸਾਇਟੀ।
ਜੀ, ਇਸ ਪਰਿਵਾਰ, ਕਿਹੜੇ ਪਰਿਵਾਰ ਦਾ, ਕਿਹੜੇ ਪਿੰਡ ਦੇ ਵਿੱਚ ਤੁਸੀਂ ਬਣਾ ਰਹੇ ਹੋ ਘਰ?
ਇਹ ਸਾਡੇ ਜੱਦੀ ਪਿੰਡ ਤੋਂ ਆ ਜੀ, ਗੁਰੂ ਕੇ ਬਾਗ ਤੋਂ, ਔਰ ਬਾਹਰ ਵੀ ਸੇਵਾਵਾਂ ਆਪਾਂ ਕਾਫੀ ਸਮੇਂ ਤੋਂ ਨਿਭਾ ਰਹੇ ਹਾਂ। ਬਟ ਕਹਿੰਦੇ ਵੀ ਸੇਵਾ ਕਰਨੀ ਚਾਹੀਦੀ ਜਾਂ ਕੁਛ ਵੀ ਤੁਸੀਂ ਸ਼ੁਰੂ ਕਰੋ, ਆਪਣੇ ਘਰ ਤੋਂ ਸ਼ੁਰੂ ਕਰਨਾ ਚਾਹੀਦਾ। ਸੋ ਆਪਾਂ ਇੱਥੇ ਪਤਾ ਲੱਗਾ ਸੀ ਵੀਰਾਂ ਤਹਿਤ ਵੀ ਪਹੁੰਚੇ, ਆਣ ਕੇ ਵੇਖਿਆ, ਜਾਂਚਿਆ ਸਾਰਾ ਕੁਝ ਤੇ ਪਰਿਵਾਰ ਬਿਲਕੁਲ ਲੋੜਵੰਦ ਸੀ ਔਰ ਪੰਦਰਾਂ ਸਾਲ ਤੋਂ ਇੱਕੋ ਕਮਰੇ ਦੇ ਵਿੱਚ ਤਿੰਨ ਬੱਚੇ ਔਰ ਦੋ ਜਣੇ ਆਪ ਖੁਦ ਨਰਕ ਭਰੀ ਜ਼ਿੰਦਗੀ ਕੱਟ ਰਹੇ ਸੀ।
ਹੂੰ, ਤਾਂ ਹੁਣ ਕੀ ਬਣਾ ਰਹੇ ਹੋ ਤੁਸੀਂ?
ਇੱਥੇ ਜੀ ਇੱਕ ਆਪਾਂ ਕਮਰਾ ਬਣਾ ਕੇ ਦੇ ਰਹੇ ਹਾਂ ਔਰ ਨਾਲ ਇੱਕ ਛੋਟੀ ਜਿਹੀ ਰਸੋਈ ਦਾ ਪ੍ਰੋਜੈਕਟ ਰੱਖਿਆ। ਬਾਕੀ ਸੰਗਤ ਦੇ ਸੰਯੋਗ ਨਾਲ ਜਿਵੇਂ ਜਿਵੇਂ ਸੰਯੋਗ ਹੋਊਗਾ, ਉਸ ਹਿਸਾਬ ਨਾਲ ਫਿਰ ਆਪਾਂ ਅੱਗੇ ਉਲੀਕਾਂਗੇ।
ਪਹਿਲਾਂ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਰਹਿੰਦਾ ਇਹ ਪਰਿਵਾਰ?
ਹਾਲਾਤ ਜੀ ਬਹੁਤ ਹੀ ਜ਼ਿਆਦਾ ਮਾੜੇ ਸੀ ਵੀ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਵੀ ਮੈਂ ਉਹਨਾਂ ਹਾਲਾਤਾਂ ਹਾਲਾਤ ਉਹ ਬਿਆਨ ਕਰ ਸਕਾਂ ਵੀ ਮਤਲਬ ਅ, ਕੰਧ ਜਿਹੜੀਆਂ ਕੰਧਾਂ ਸੀ ਉਹ ਮਿੱਟੀ ਦੇ ਨਾਲ ਲਿੰਬੀਆਂ ਹੋਈਆਂ ਹੈ ਵੀ ਇੱਕ ਕੋਸ਼ਿਸ਼ ਸੀ ਉਹਨਾਂ ਦੀ ਵੀ ਜਿੱਦਾਂ ਬਾਰਿਸ਼ ਪੈ ਰਹੀ ਆ, Punjab ਦੇ ਵਿੱਚ ਮੀਂਹ ਪੈ ਰਿਹਾ, ਵੀ ਉਹ ਡਿੱਗ ਨਾ ਪੈਣ, ਪਰ ਉਹ ਆਪਣੀ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਹਾਲਾਤ ਜਿਹੜੇ ਸੀ ਵੀ ਇੱਕ ਨਰਕ ਭਰੀ ਜ਼ਿੰਦਗੀ ਆਪਾਂ ਕਹਿ ਸਕਦੇ ਵੀ ਕੱਟ ਰਿਹਾ ਸੀ ਪਰਿਵਾਰ ਉਸ ਕਮਰੇ 'ਚ।
ਕਿਸ ਤਰ੍ਹਾਂ ਦਾ ਪਰਿਵਾਰ, ਗੁਰਸਿੱਖ ਪਰਿਵਾਰ ਸੀ, ਕਿਸ ਤਰ੍ਹਾਂ ਦਾ ਪਰਿਵਾਰ ਹੈ?
ਇਹ ਬਿਲਕੁਲ ਜੀ ਸਾਰਾ ਗੁਰਸਿੱਖ ਪਰਿਵਾਰ ਆ ਟੋਟਲੀ, ਪਰਿਵਾਰ ਦੇ ਮੁਖੀ ਨੂੰ ਛੱਡ ਕੇ ਸਾਰਿਆਂ ਨੇ ਅੰਮ੍ਰਿਤਧਾਰੀ ਸਿੱਖ ਨੇ ਔਰ ਅ, ਰੋਜ਼ਾਨਾ ਪਾਠ ਕਰਦੇ ਆ, ਗੁਰਸਿੱਖ ਪਰਿਵਾਰ ਆ ਤਕਰੀਬਨ।
ਇਸ ਤੋਂ ਪਹਿਲਾਂ ਤੁਹਾਡੀ ਐਨ ਜੀ ਓ ਵੱਲੋਂ ਕਿਹੜੀਆਂ ਸੇਵਾਵਾਂ ਦਿੱਤੀਆਂ ਗਈਆਂ?
ਇਸ ਤੋਂ ਪਹਿਲਾਂ ਜੀ ਆਪਾਂ ਹੁਣ ਤੱਕ ਤਿੰਨ ਘਰ ਬਣਾ ਚੁੱਕੇ ਹਾਂ। ਕੁਛ ਆਪਾਂ ਤੇ ਉਦਮ ਕਰ ਸਕਦੇ ਹਾਂ, ਆਪਾਂ ਉਦਮ ਜ਼ਰੂਰ ਕਰੀਦਾ। ਇਹ ਰਾਜੀਆਂ ਪਿੰਡ ਦਾ ਕਮਰਾ ਸੀਗਾ, ਠੀਕ ਹੈ ਜੀ, ਬਣਨ ਤੋਂ ਪਹਿਲਾਂ, ਇਹ ਬਣਨ ਤੋਂ ਪਹਿਲਾਂ ਸੀਗਾ। ਇਹ ਜਦੋਂ ਇਹ ਜਦੋਂ ਤਿਆਰ ਹੋ ਗਿਆ ਜੀ, ਇਹ ਜਦੋਂ ਤਿਆਰ ਹੋ ਗਿਆ ਕਮਰਾ,
ਹਾਂ, ਥੱਲੇ ਚਲੇ।
ਇਹ ਜਗਦੇਵ ਕਲਾਂ ਪਿੰਡ ਸੀਗਾ। ਉੱਤੇ ਮੈਂ ਡੇਟਾਂ ਵੀ ਮੈਂਸ਼ਨ ਕੀਤੀਆਂ, ਸ਼ਾਇਦ ਕਿਤੇ ਕੋਈ ਰਹਿ ਗਈ ਹੋਵੇ। ਇਹ ਹਾਲਾਤ ਬਹੁਤ ਮਾੜੇ ਸੀ ਮਾਤਾ ਬਾਪੂ ਜੀ ਦੇ ਵੀ, ਇਹ ਵੀ ਸੇਵਾ ਹੋ ਚੁੱਕੀ ਆ। ਔਰ ਇਹ ਜਿਹੜੀ ਸਭ ਤੋਂ ਵੱਡੀ ਮਿਸਾਲ ਆ ਵੀ ਕੋਈ ਵੀ ਸਾਡਾ ਯੂਥ ਜਾਂ ਨੌਜਵਾਨ ਚਾਹਣ ਤੇ ਕੀ ਨਹੀਂ ਹੋ ਸਕਦਾ। ਇਹ ਤੇੜੇ ਪਿੰਡ ਦੀ, ਸਾਡੇ ਲਾਗੇ ਪਿੰਡ ਆ, ਉੱਥੋਂ ਦੀ ਕਿਸੇ ਪਰਿਵਾਰ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਸੀ ਔਰ ਕਿਸੇ ਬਾਹਰੋਂ ਇੱਕ ਰੁਪਈਏ ਦਾ ਸੰਯੋਗ ਨਹੀਂ ਲੈਣ ਦਿੱਤਾ ਪਿੰਡ ਦੇ ਨੌਜਵਾਨਾਂ ਨੇ। ਇਹ ਬੜੀ ਵੱਡੀ ਹੱਲਾਸ਼ੇਰੀ ਆ, ਨੌਜਵਾਨ ਯੂਥ ਚਾਹਵੇ ਤੇ ਕੀ ਨਹੀਂ ਹੋ ਸਕਦਾ, ਇਹ ਉਹਨਾਂ ਨੇ ਕਰਕੇ ਵਿਖਾਇਆ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ?
ਸੰਗਤ ਨੂੰ ਆਪਾਂ ਅਪੀਲ ਕਰਦੇ ਹਾਂ ਜੀ, ਇਸ ਪਰਿਵਾਰ ਦਾ ਆਪਾਂ ਉਦਮ ਕਰ ਸਕਦੇ ਹਾਂ, ਆਪਾਂ ਉਦਮ ਕਰਤਾ, ਇੱਕ ਸ਼ੁਰੂਆਤ ਕਰਤੀ ਹੈ, ਨੀਂਹ ਪੱਥਰ ਰੱਖਤਾ, ਤੇ ਵੱਧ ਤੋਂ ਵੱਧ ਹੁਣ ਸਹਿਯੋਗ ਦਿਓ ਔਰ ਹੋਰ ਵੀ ਜਿੰਨੀਆਂ ਸੇਵਾਵਾਂ ਆਪਾਂ ਅੱਗੇ ਆਣ ਕੇ ਨਿਭਾਵਾਂਗੇ। ਆਪਾਂ ਵਾਅਦਾ ਕਰਦੇ ਹਾਂ ਵੀ ਲਗਨ ਤੇ ਇਮਾਨਦਾਰੀ ਨਾਲ ਕਰਾਂਗੇ ਔਰ ਜੇ ਆਪਾਂ ਚਾਹੀਏ ਤੇ ਇਸ Punjab ਦੇ ਵਿੱਚ ਇਹਨਾਂ ਲੋਕਾਂ ਦਾ ਆਪਾਂ ਫਾਇਦਾ ਭਲਾ ਜੋ ਵੀ ਕਰਨਾ ਚਾਹੀਏ ਸਾਰਾ ਕੁਝ ਕਰ ਸਕਦੇ ਹਾਂ, ਬਸ ਉਦਮ ਦੀ ਲੋੜ ਆ। ਆਪਾਂ ਉਦਮ ਕਰਤਾ, ਬਸ ਸੰਗਤ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸਾਡਾ ਸਾਥ ਦਿਓ ਹੁਣ।
ਵੀਰ ਜੀ, ਬਹੁਤ ਸਾਰੀਆਂ ਐਨ ਜੀ ਓ ਨੇ ਜਿਹੜੀਆਂ ਐਨ ਆਰ I ਵੀਰਾਂ ਦੇ ਪੈਸੇ ਦਾ ਦੁਰਵਰਤੋਂ ਕਰਦੀ ਹੈ ਤੇ ਐਨ ਆਰ I ਵੀਰ ਵੀ ਹੁਣ ਡਰਦੇ ਨੇ ਮਦਦ ਭੇਜਣ ਤੋਂ ਵੀ। ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਐਨ ਜੀ ਓ ਕਿਵੇਂ ਚੱਲਦੀ ਹੈ?
ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ ਆ ਵੀ ਜਿਹੜੇ ਐਨ ਆਰ ਆਈ ਸਾਡੇ ਭਰਾ ਨੇ, ਜਿਹੜੀ ਸਿੱਖ ਸੰਗਤ ਆ, ਉਹਨਾਂ ਦਾ ਪੈਸਾ ਆਉਂਦਾ ਵਾ, ਉਹਦੀ ਦੁਰਵਰਤੋਂ ਨਹੀਂ ਹੁੰਦੀ, ਬਿਲਕੁਲ ਹੁੰਦੀ ਆ। ਮੈਂ ਉਹਨਾਂ ਐਨ ਆਰ ਆਈਆਂ ਨੂੰ ਬੇਨਤੀ ਕਰੂੰਗਾ, ਭਰਾਵਾਂ ਨੂੰ, ਜਿਹਨੂੰ ਵੀ ਪੈਸਾ ਦਿੰਦੇ ਜੇ ਉਹਦੇ ਕੋਲ ਫੀਡਬੈਕ ਆਪਣਾ ਜ਼ਰੂਰ ਲਓ ਵੀ ਸਾਡਾ ਪੈਸਾ ਕਿੱਥੇ ਦਿੱਤਾ ਜਾਂ ਕਿੱਥੇ ਲਾਇਆ ਜਾਂ ਕੀ ਕੰਮ ਕੀਤਾ। ਜਦੋਂ ਤੁਸੀਂ ਇਹ ਗੱਲਾਂ ਕਰਨ ਲੱਗੋਗੇ ਤੇ ਅੱਧੇ ਕੁ ਬੰਦੇ ਜਿਹੜੇ ਫਰੋਡੀ ਨੇ ਉੱਦਾਂ ਹੀ ਭੱਜ ਜਾਣੇ ਆ। ਬਾਕੀ ਜਿਹਨੂੰ ਵੀ ਪੈਸਾ ਦੇਣਾ ਉਹਦੇ ਕੋਲ ਜਿਹੜੀ ਐਨ ਜੀ ਓ ਰਜਿਸਟਰ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਆਪਣੀ ਰਸੀਦ ਬੁੱਕ ਜ਼ਰੂਰ ਬਣਾਓ। ਉਹਦੇ 'ਚ ਦੋ ਚੀਜ਼ਾਂ ਦਾ ਬਹੁਤ ਫਾਇਦਾ, ਇੱਕ ਤੇ ਤੁਹਾਨੂੰ ਹਿਸਾਬ ਰਹਿੰਦਾ ਵੀ ਸਾਡੇ ਕੋਲ ਕਿੰਨਾ ਕੁ ਫੰਡ ਆਇਆ, ਤੁਸੀਂ ਵਰਤੋਂ ਕਿੱਥੇ ਕੀਤੀ ਕੀਤੀ ਆ। ਇਹਨਾਂ ਚੀਜ਼ਾਂ ਦੇ ਬਹੁਤ ਫਾਇਦੇ ਨੇ। ਮੈਂ ਬੇਨਤੀ ਕਰੂੰਗਾ ਵੀ ਐਨ ਆਰ ਆਈਆਂ ਨੂੰ ਜਿਨ੍ਹਾਂ ਨੂੰ ਵੀ ਆਪਣਾ ਪੈਸਾ ਦੇਣਾ, ਸੋਚ ਸਮਝ ਕੇ, ਵੇਖ ਚਾਖ ਕੇ ਔਰ ਫੀਡਬੈਕ ਜ਼ਰੂਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪ੍ਰੀਤ ਕੌਰ ਹੈ ਅਤੇ ਮੈਂ ਪਿੰਡ ਗੁਰ ਕੇ ਬਾਗ ਕੁੱਕੇਵਾਲੀ ਦੀ ਰਹਿਣ ਵਾਲੀ ਹਾਂ।
ਜੀ ਬੇਟਾ ਜੀ, ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਸੀ ਤੁਸੀਂ?
ਕਿੰਨੇ ਸਾਲਾਂ ਤੋਂ?
ਮੰਮਾ ਪਾਪਾ ਦੇ ਵਿਆਹ ਨੂੰ ਅਠਾਰਾਂ ਸਾਲ ਹੋ ਚੁੱਕੇ ਆ ਅਤੇ ਮੇਰੀ ਉਮਰ ਸੋਲਾਂ ਸਾਲ ਹੋ ਚੁੱਕੀ ਆ। ਮੈਂ ਸੋਲਾਂ ਸਾਲ ਤੋਂ ਇਹ ਹਾਲਾਤ ਦੇਖਦੀ ਪਈ ਹਾਂ। ਅੱਜ ਸਾਡਾ ਘਰ ਬਣਨ ਵਾਲਾ ਹੈ। ਸੋਲਾਂ ਸਾਲ ਦੀ ਉਮਰ ਦੇ ਵਿੱਚ ਅਸੀਂ ਅੱਜ ਆਪਣੇ ਘਰ ਨੂੰ ਬਣਦਿਆਂ ਵੇਖਦੇ ਹਾਂ, ਵੇਖ ਰਹੇ ਹਾਂ। ਅਰੇ ਔਰ
ਪਹਿਲਾਂ ਕਿਹੋ ਜਿਹੇ ਹਾਲਾਤਾਂ 'ਚ ਰਹਿੰਦੇ ਸੀ?
ਪਹਿਲਾਂ ਪਹਿਲਾਂ ਇੰਨੇ ਮਾੜੇ ਹਾਲਾਤ ਸੀ ਸਾਡੇ ਕਿ ਸਾਡਾ ਕਮਰਾ ਇੰਨਾ ਚੋਂਦਾ ਹੁੰਦਾ ਸੀ ਕਿ ਅਸੀਂ ਪਤਾ ਨਹੀਂ ਕਿ ਅਸੀਂ ਕਿੱਥੇ ਲੰਮੇ ਪਈਏ, ਕਿੱਥੇ ਬੈਠੀਏ, ਕਿੱਥੇ ਖਲੋਈਏ, ਕਿੱਥੇ ਰੋਟੀ ਪਾਣੀ ਕਰੀਏ। ਕਈ ਇੱਦਾਂ ਕਿ ਕਈ ਤਾਂ ਮਦਦ ਕਰਦੇ ਆ ਨਾ ਪਿੰਡ ਵਾਲੇ ਕਿ ਚਲੋ ਸਾਡੇ ਘਰ ਆ ਜਾਓ ਅਸੀਂ ਹੈ ਨਾ, ਪਰ ਕਈ ਤਾਂ ਬਿਲਕੁਲ ਨਹੀਂ ਸੀ ਸੋਚਦੇ ਤੱਕ ਨਹੀਂ ਕਿ ਪਤਾ ਨਹੀਂ ਇਹਨਾਂ ਦਾ ਕੀ ਹੋ ਰਿਹਾ ਹੋਊਗਾ। ਪਰ ਕਈ ਸਾਡੇ ਪਿੰਡ 'ਚ ਇਹੋ ਜਿਹੇ ਲੋਕ ਸੀ ਕਿ ਆਪਣਾ ਆਪ ਆਪ ਘੱਟ ਸੌਂਦੇ ਸੀ ਕਿ ਸਾਡੇ ਬਾਰੇ ਸਾ ਜ਼ਿਆਦਾ ਸੋਚਦੇ ਸੀ। ਸ਼ਾਇਦ ਮੈਨੂੰ ਲੱਗਦਾ ਕਿ ਉਹਨਾਂ ਦੀ ਦੁਆਵਾਂ ਕਰਕੇ ਹੀ ਸਾਡਾ ਇਹ ਸਭ ਹੋ ਰਿਹਾ ਹੈ।
ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ?
ਮ ਬਸ ਪਾਪਾ ਨੇ ਨਹੀਂ ਛਕਿਆ, ਬਸ ਇਹ ਬਾਕੀ ਅਸੀਂ ਸਭ ਚੌਵਾਂ ਜਾਣਿਆਂ ਨੇ ਛਕਿਆ। ਮ
ਕਿੰਨਾ ਕੁ ਪਾਠ ਪੂਜਾ ਕਰਦੇ ਰੱਬ ਦਾ ਨਾਮ ਲੈ?
ਮੈਂ ਪਾਠ ਬਹੁਤ ਕਰਦੀ ਹਾਂ, ਮਤਲਬ ਕਿ ਪਾਠ ਵੀ ਕਰਦੀ ਹਾਂ, ਕੁਸ਼ਰੀਆਂ ਵਗੈਰਾ ਵੀ ਬੋਲ ਲੈਂਦੀ ਹਾਂ। ਜਿੱਥੇ ਵੀ ਜਾਵਾਂ ਮੈਮ ਮੈਨੂੰ ਹੀ ਖੜਦੇ ਆ ਔਰ ਪ੍ਰਾਈਜ਼ ਵਗੈਰਾ ਵੀ ਜਿੱਤ ਕੇ ਲਿਆਉਂਦੀ ਹਾਂ। ਮਤਲਬ ਕਿ ਬਾਬਾ ਜੀ ਨੇ ਮੈਨੂੰ ਇੰਨੀ ਵਧੀਆ ਆਵਾਜ਼ ਦਿੱਤੀ ਆ ਕਿ ਸ਼ਾਇਦ ਮੈਨੂੰ ਮੈਨੂੰ ਲੱਗਦਾ ਕਿ ਇਹ ਆਵਾਜ਼ ਦਾ ਕੋਈ ਫਾਇਦਾ ਹੀ ਨਹੀਂ ਹੈ, ਮੈਨੂੰ ਇਹ ਸਭ ਜ਼ਰੂਰਤ ਹੀ ਨਹੀਂ ਆ। ਕਵਿਸ਼ਰੀਆਂ ਵਿੱਚ ਉਵੇਂ ਵੀ ਕੋਈ ਪੁੱਛਦਾ ਹੀ ਨਹੀਂ ਆ ਹੁਣ ਮੈਨੂੰ, ਅਤੇ ਲੱਗਦਾ ਕਿ ਨਹੀਂ ਕਰ ਪਾਊਂਗੀ ਹੁਣ। ਅਤੇ ਵੈਸੇ ਵੀ ਮੰਮਾ ਪਾਠ ਤਾਂ ਅਸੀਂ ਸਭ ਮੈਂ ਕਰਦੀ ਹਾਂ ਘਰੇ, ਬਾਕੀ ਤਾਂ।
ਅੱਜ ਕਿੰਨਾ ਵੀਰਾਂ ਨੇ ਤੁਹਾਡੀ ਮਦਦ ਕੀਤੀ ਹੈ?
ਅੱਜ ਕਿਸ ਤਰ੍ਹਾਂ ਦੇ ਖੁਸ਼ੀ ਨਾਲ ਇੰਨੀ ਅਹ, ਦੇਖਿਆ?
ਕਿਹੜੇ ਵੀਰ ਨੇ, ਕੀ ਨਾਮ ਹੈ ਉਹਨਾਂ ਦਾ?
ਸਾਡੀ ਮਦਦ ਬਿੱਟੇ ਵੀਰ ਹੁਣਾਂ ਨੇ ਕੀਤੀ ਆ ਅਤੇ ਉਹਨਾਂ ਦੇ ਉਹਨਾਂ ਨੂੰ ਇਹ ਖਬਰ ਸਿਰਫ ਉਹਨਾਂ ਨੇ ਵਿੱਕੀ ਵੀਰ ਹੁਣਾਂ ਨੇ ਪਹੁੰਚਾਈ ਆ। ਵਿੱਕੀ ਵੀਰ ਹੁਣਾਂ ਜੀ ਨੂੰ ਪਹਿਲਾਂ ਪੁੱਛਿਆ ਸੀ ਫੋਨ ਕਰਕੇ ਕਿ ਹੁਣ ਤਾਂ ਸਾਡੀ ਮਦਦ ਕਰ ਦਿਓ, ਹੁਣ ਤਾਂ ਇੰਨਾ ਮੀਂਹ ਪੈ ਰਿਹਾ, ਕੋਈ ਮਤਲਬ ਕਿਸੇ ਟਾਈਮ ਵੀ ਸਾਡਾ ਕਮਰਾ ਡਿੱਗ ਸਕਦਾ, ਹੁਣ ਤਾਂ ਮਦਦ ਕਰ ਦਿਓ ਸਾਡੀ। ਫਿਰ ਵਿੱਕੀ ਵੀਰ ਹੁਣਾਂ ਨੇ ਫੋਨ ਕੀਤਾ ਸੀ ਬਿੱਟੇ ਵੀਰ ਹੁਣਾਂ ਨੂੰ ਅਤੇ ਫਿਰ ਉਹਨਾਂ ਕਿਹਾ ਕਿ ਸਾਨੂੰ ਕਮਰਿਆਂ ਦੀਆਂ ਫੋਟੋਆਂ ਪਾਓ। ਫਿਰ ਸੁਖਜਿੰਦਰ ਚਾਚਾ ਹੁਣਾਂ ਜੀ ਨੇ ਫੋਟੋਆਂ ਪਾਈਆਂ ਅਤੇ ਫਿਰ ਉਹ ਆਏ ਸੀ ਕਮਰਾ ਦੇਖਣ ਵਾਸਤੇ।
ਅਸੀਂ ਦੇਖਿਆ ਜੀ ਤੂੰ ਲੱਡੂ ਵੰਡ ਰਹੀ ਸੀ, ਕਿੰਨੀ ਖੁਸ਼ੀ ਲੱਗਣ ਦੀ
ਮੈਨੂੰ ਬਹੁਤ ਵਧੀਆ ਲੱਗਦਾ ਪਿਆ ਸੀ ਕਿ ਸਾਡੇ ਸਾਡਾ ਕਮਰਾ ਵੀ ਪੈ ਰਿਹਾ ਆ, ਕਿ ਸਾਡਾ ਘਰ ਵੀ ਬਣਦਾ ਪਿਆ ਆ। ਮੈਨੂੰ ਇਹ ਤਾਂ ਨਹੀਂ ਉਮੀਦ ਕਿ ਮੈਨੂੰ ਉਮੀਦ ਬਿਲਕੁਲ ਨਹੀਂ ਸੀ ਕਿ ਅਸੀਂ ਕੁਛ ਮਤਲਬ ਸਾਡਾ ਕਮਰਾ ਪਊਗਾ। ਮੈਨੂੰ ਇੱਦਾਂ ਲੱਗਦਾ ਸੀ ਕਿ ਕੁਛ ਨਹੀਂ ਹੋਣਾ, ਬਸ ਇੱਦਾਂ ਹੀ ਰਹਿ ਜਾਣਾ ਇਹਨੇ। ਅਤੇ ਮੈਂ ਅਸੀਂ ਨਾ ਬੜਾ ਮਤਲਬ ਕਿ ਜਦੋਂ ਸਾਡੇ ਪਿੰਡ 'ਚ ਕਿਸੇ ਦਾ ਘਰ ਬਣਨਾ ਨਾ, ਅਸੀਂ ਇਹੀ ਕਹਿਣਾ ਕਿ ਹਾਏ ਸਾਰਿਆਂ ਦੇ ਘਰ ਬਣ ਗਏ, ਸਾਡਾ ਘਰ ਕਦੋਂ ਬਣੂਗਾ। ਮੈਂ ਨਾ ਗਵਾਂਢਣ ਚਾਚੀ ਘਰੇ ਗਈ ਅਤੇ ਉਹਨਾਂ ਨੂੰ ਮੈਂ ਕਿਹਾ, ਚਾਚੀ ਜੀ ਤੁਸੀਂ ਕੋਠੇ 'ਤੇ ਪੈਣ ਲੱਗੇ ਹੋ ਲੰਮੇ? ਆਂਦੀ ਹਾਂਜੀ। ਮੈਂ ਕਿਹਾ ਹਾਏ, ਮੈਂ ਚਾਚੀ ਆਂਦੇ ਤੁਸੀਂ ਵੀ ਪੈ ਜਾਓ, ਅਤੇ ਮੈਂ ਕਿਹਾ ਨਹੀਂ ਚਾਚੀ, ਸਾਡਾ ਕੋਠਾ ਤਾਂ ਅਸੀਂ ਮੰਜੀ ਡਾਹੀ ਤਾਂ ਅਸੀਂ ਨੀਚੇ ਆ ਜਾਣਾ ਅਤੇ ਅਸੀਂ ਕਿਵੇਂ ਪਵਾਂਗੇ। ਅਤੇ ਪਰ ਉਹਨਾਂ ਨੇ ਸਾਨੂੰ ਹਿੰਮਤ ਦਿੱਤੀ ਕਿ ਇੱਦਾਂ ਨਹੀਂ ਕਹੀਦਾ, ਵਾਹਿਗੁਰੂ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਆ, ਉਹ ਜ਼ਰੂਰ ਤੁਹਾਡੀ ਅਰਦਾਸ ਸੁਣਨਗੇ। ਅਤੇ
ਸੰਗਤਾਂ ਨੂੰ ਕੀ ਕਹਿਣਾ ਚਾਹੀਏ ਤੁਸੀਂ ਐਨ ਆਰ I ਵੀਰਾਂ ਨੂੰ?
ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਮਦਦ ਕਰਦੇ ਪਏ ਹੋ। ਮਤਲਬ ਕਿ ਮੈਨੂੰ ਲੱਗਦਾ ਕਿ।
S M Z news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।